ਬੋਲੀ ਵਗੈਰਾ ਯਾਦ ਹੈ ਤੁਹਾਨੂੰ?
ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਮਾਰ ਹੁਲਾਰੇ ਪੀਂਘ ਚੜਾਵਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ।
ਵੈਸਟਰਨ ਵੀ ਠੀਕ ਹੈ, ਬਟ ਆਪਣਾ ਜਿਹੜਾ ਪੰਜਾਬ ਦਾ ਕਲਚਰ ਹੈ ਇੱਕ, ਉਹਨੂੰ ਹਮੇਸ਼ਾ ਅੱਗੇ ਲੈ ਕੇ ਚੱਲੋ।
ਸਭ ਤੋਂ ਪਹਿਲਾਂ ਤਾਂ ਆਪਣੀ ਪੰਜਾਬੀਅਤ ਕਾਇਮ ਰੱਖੋ।
ਸਾਰੇ ਇੱਦਾਂ ਹੀ ਤਿਆਰ ਹੋ ਕੇ ਆਪਣੇ ਇਨ-ਲਾਜ਼ ਨਾਲ ਵੀ, ਆਪਣੇ ਪੇਕਿਆਂ ਨਾਲ ਵੀ ਸੈਲੀਬ੍ਰੇਟ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Khabari Lal TV. ਇਸ ਵਕਤ ਅਸੀਂ ਖੜੇ ਹਾਂ ਮੋਤੀ ਮਹਿਲ ਦੇ ਵਿੱਚ, ਜਿੱਥੇ ਕਿ Sunshine Group ਵੱਲੋਂ ਇੱਕ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ। ਦੱਸ ਦਈਏ ਕਿ ਪੰਜਾਬ ਦੇ ਵਿੱਚ ਤੀਜ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤੀਜ ਧੀਆਂ ਦਾ ਤਿਉਹਾਰ ਹੁੰਦਾ। ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਜੀ ਤੇ?
ਹਾਂਜੀ, ਮੇਰਾ ਨਾਮ ਰੀਨਾ ਆਨੰਦ ਹੈ। ਗਰੁੱਪ ਦੀ ਮੈਂ ਮੈਂਬਰ ਆ, ਹੈੱਡ ਆ, ਅਤੇ ਅਸੀਂ ਇਸ ਤੀਜ ਦਾ ਪ੍ਰੋਗਰਾਮ ਹਰ ਸਾਲ ਹੁੰਮ ਹੁਮਾ ਕੇ ਮਨਾਉਂਦੇ ਹਾਂ ਅਤੇ ਹੁਣ ਵੀ, ਅੱਜ ਵੀ ਸਾਰਿਆਂ ਨੇ ਮੇਰੇ ਨਾਲ ਰਲ ਕੇ ਮਿਲ ਕੇ ਤੀਜ ਦਾ ਤਿਉਹਾਰ ਸਭ ਮਨਾ ਰਹੇ ਹਨ। ਸਾਰੀਆਂ ਸਾਰੀਆਂ ਲੇਡੀਜ਼ ਸੱਜ ਕੇ ਤਿਆਰ ਹੋ ਕੇ ਇਸ ਮੌਕੇ 'ਤੇ ਆਈਆਂ ਹਨ।
ਮੈਮ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਤੀਜ ਦਾ?
नमस्कार, मैं रेखा हूँ, बिहार की रहने वाली हूँ। यहाँ पे मुझे पंजाब में रहते हुए दस से बारह साल हो गए हैं और इन लोगों के साथ मुझे बहुत अच्छा लगता है। इनकी सारी फंक्शन बहुत बढ़िया होता है। तीज तीज खास करके बहुत अच्छे होते हैं।
ਸੋ ਉਹ ਤੀਜ ਜਿਵੇਂ ਕਿ ਅ, ਧੀਆਂ ਦਾ, ਕੁੜੀਆਂ ਖਾਸ ਕਰਕੇ ਮਨਾਉਂਦੀਆਂ ਨੇ, ਤੇ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਰ ਸਾਲ ਮਨਾਓ ਇੱਦਾਂ ਹੀ, ਆਪਣੇ ਕਲਚਰ ਨੂੰ ਹਮੇਸ਼ਾ ਅੱਗੇ ਲੈ ਕੇ ਚੱਲੋ। ਵੈਸਟਰਨ ਵੀ ਠੀਕ ਹੈ, ਬਟ ਆਪਣਾ ਜਿਹੜਾ ਪੰਜਾਬ ਦਾ ਕਲਚਰ ਹੈ ਇੱਕ, ਉਹਨੂੰ ਹਮੇਸ਼ਾ ਅੱਗੇ ਲੈ ਕੇ ਚੱਲੋ, ਉਹਨੂੰ ਕਦੇ ਨਾ ਭੁੱਲੋ। ਸਾਰੇ ਇੱਦਾਂ ਹੀ ਤਿਆਰ ਹੋ ਕੇ ਆਪਣੇ ਇਨ-ਲਾਜ਼ ਨਾਲ ਵੀ, ਆਪਣੇ ਪੇਕਿਆਂ ਨਾਲ ਵੀ ਸੈਲੀਬ੍ਰੇਟ ਕਰੋ।
ਸਭ ਤੋਂ ਪਹਿਲਾਂ ਤਾਂ ਆਪਣੀ ਪੰਜਾਬੀਅਤ ਕਾਇਮ ਰੱਖੋ। ਅਗਰ ਪੰਜਾਬੀ ਆ ਤਾਂ ਹੈਪੀ Teej, ਹੈਪੀ Teej.
ਹੈਪੀ Teej.
ਤੇ ਇਹ ਕੋਈ ਬੋਲੀ ਵਗੈਰਾ ਯਾਦ ਹੈ ਤੁਹਾਨੂੰ?
ਨੀ ਮੈਂ ਆਵਾਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਮਾਰ ਹੁਲਾਰੇ ਪੀਂਘ ਚੜਾਵਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਮੈਂਬਰਸ ਕਿੰਨੇ ਹੈਪੀ ਨੇ ਤੇ ਕਿੰਨੇ ਕੁ ਅ, ਵਧੀਆ ਤਰੀਕੇ ਨਾਲ ਜਿਹੜੀ ਤੀਜ ਦੀ ਸੈਲੀਬ੍ਰੇਸ਼ਨ ਇੱਥੇ ਕੀਤੀ ਜਾ ਰਹੀ ਹੈ, ਤੇ ਇੱਕ ਸੁਨੇਹਾ ਵੀ ਦਿੱਤਾ ਜਾ ਰਿਹਾ ਕਿ ਆਪਣੇ ਕਲਚਰ ਨੂੰ ਹਮੇਸ਼ਾ ਅੱਗੇ ਰੱਖਣਾ ਚਾਹੀਦਾ, ਪੰਜਾਬ ਪੰਜਾਬੀਅਤ ਨੂੰ ਹਮੇਸ਼ਾ ਹੀ ਅੱਗੇ ਰੱਖਣਾ ਚਾਹੀਦਾ, ਆਪਣੇ ਵਿਰਸੇ ਨੂੰ ਪ੍ਰਮੋਟ ਕਰਨਾ ਚਾਹੀਦਾ। ਕੈਮਰਾਮੈਨ ਬੱਲੂ ਦੇ ਨਾਲ ਮੁਹੰਮਦ ਸੌਰਾਬ ਦੀ ਰਿਪੋਰਟ।
ਨੀ ਮੈਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ ਆਵਾਂ, ਨੀ ਮੈਂ ਆਵਾਂ ਆਵਾਂ, ਨੀ ਮੈਂ ਨੱਚਦੀ ਝੂਮਦੀ, ਮਾਰੂ ਲਾਰਾ ਪੀਂਘ ਚੜਾ, ਮੇਰੀ ਨੱਚਦੀ ਦੀ ਝਾਂਜਰ ਨੀ ਮੈਂ ਨੱਚਣਾ ਪਟੋਲਾ।